The no disrespect to any uh, service officers, military officers here, but that was a wrong way to retrieve the Golden Temple. A uh, few years later, I think um, three, four years later, we showed the right way to retrieve the Golden Temple by keeping out the army.
You're talking about Black Thunder, the, the second operation?
Yes. But I think, I think you have, uh, uh, you, you have dealt with very sketchily and uh, in passing.
I've, I've delved into that also, but before...
I don't think you did justice to Black Thunder. And uh,
No, I've, I've, I was there. I covered every minute of it.
but the, the book, book, book contains only, uh, say, two, three pages.
I, I have, in fact, there's one chapter on Punjab, yes. Uh, so,
There was a way to retrieve uh, and uh, capture all the militants, but the uh, Blue Star was the wrong way. And I agree, Missus Gandhi uh, paid uh, with her life for that mistake. But that mistake, but that mistake was a, uh, but mistake was a cumulative uh, decision of the army, the police, the intelligence, and the civil service.
and how is,
You can't blame it only on Missus Gandhi, would you?
well, she was a prime minister. I don't think anybody else could have signed off on that mission. Again, I beg to uh, differ with you, Mister Chidambaram, but
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਗੱਲ ਕਰਦੇ ਆ, ਕਹਿੰਦੇ ਸੌ ਝੂਠ ਬੋਲ ਕੇ ਵੀ ਝੂਠ ਸੱਚ ਨਹੀਂ ਬਣਦਾ। ਜਿਹੜਾ ਬਿਆਨ ਅੱਜ ਚਿਦੰਬਰਮ ਕਾਂਗਰਸ ਦੇ ਆਗੂ ਨੇ ਦਿੱਤਾ, ਉਹ ਬਿਆਨ ਉਸ ਅਸਲ ਸੱਚਾਈ ਦੀ ਗੱਲ ਕਰਦਾ ਹੈ। ਇਹ ਗੱਲ ਠੀਕ ਆ ਕਿ ਚਿਦੰਬਰਮ ਸਾਹਿਬ ਦਾ ਬਿਆਨ ਕੀ ਉਹਨਾਂ ਦੀ ਅੰਤਰਾਤਮਾ ਦਾ ਜਾਂ ਕੋਈ ਰਾਜਨੀਤੀ ਲਾਹਾ ਲੈਣ ਲਈ ਆ, ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਅਸਲ ਸੱਚਾਈ ਆ ਉਸ ਨੂੰ ਬਿਆਨੀ ਕੀਤੀ ਆ ਤੇ ਅਸੀਂ ਦੇਰ ਆਏ ਦਰੁਸਤ ਆਏ ਉਹਦਾ ਸਵਾਗਤ ਕਰਦੇ ਆ। ਪਰ ਉਹਦੇ ਨਾਲ ਦੀ ਨਾਲ ਉਹ ਇੱਕ ਹੋਰ ਝੂਠ ਬੋਲ ਰਹੇ ਨੇ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਦਾ, ਇਹ ਇੰਦਰਾ ਗਾਂਧੀ ਦੇ ਇਕੱਲਾ ਫੈਸਲਾ ਨਹੀਂ ਸੀ। ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਕਿਸੇ ਵੀ ਤਰ੍ਹਾਂ ਅਰਥ ਨਹੀਂ ਰੱਖਦੀ। ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਅਸਤਿਤਵ ਹੁੰਦਾ, ਉਹਦਾ ਆਪਣਾ ਰੁਤਬਾ ਹੁੰਦਾ, ਸਾਰੀਆਂ ਏਜੰਸੀਆਂ, ਸਾਰੇ ਲੋਕ ਉਹਦੇ ਨਾਲ ਹੁੰਦੇ ਨੇ। ਹਾਂ, ਇਹ ਗੱਲ ਠੀਕ ਹੈ ਕਿ ਕੁਝ ਵਿਰੋਧੀ ਪਾਰਟੀਆਂ ਦੇ ਲੋਕ ਵੀ ਉਸ ਨੂੰ ਇਸ ਗੱਲ ਦੀ ਸ਼ਹਿ ਦਿੰਦੇ ਪਾਏ ਗਏ ਤੇ ਉਹਨਾਂ ਨੇ ਆਪਣੀਆਂ ਜੀਵਨੀਆਂ ਵਿੱਚ ਇਹ ਗੱਲ ਕਹੀ ਹੈ। ਪਰ ਇੰਦਰਾ ਗਾਂਧੀ ਦਾ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਤੇ, ਇਹ ਯੋਜਨਾਬੱਧ ਹਮਲਾ ਸੀ। ਇੰਦਰਾ ਗਾਂਧੀ ਦੀ ਮਨਸ਼ਾ ਸੀ। ਉਹਨੇ ਆਪਣੀ ਰਾਜਨੀਤੀ ਜਿਹੜੀ ਗਵਾ ਚੁੱਕੀ ਧਰਾਤਲ ਸੀ, ਉਸ ਨੂੰ ਕਾਇਮ ਰੱਖਣ ਵਾਸਤੇ, ਦੇਸ਼ ਨੂੰ ਇਹ ਦੱਸਣ ਵਾਸਤੇ ਕਿ ਬਹੁ ਗਿਣਤੀ ਜਿਹੜੇ ਲੋਕ ਹੋ, ਤੁਹਾਨੂੰ ਜਿਹੜੇ ਸਿੱਖ ਮਾਰ ਰਹੇ ਨੇ, ਜਿਹੜੇ ਕਿ ਏਜੰਸੀਆਂ ਵੱਲੋਂ ਕਾਰੇ ਕਰਾਏ ਗਏ, ਬੱਸਾਂ ਚੋਂ ਕੱਢ ਕੇ ਜਾਂ ਰੇਲਾਂ ਚੋਂ ਕੱਢ ਕੇ ਹਿੰਦੂ ਭਰਾ ਮਾਰੇ ਗਏ, ਤਾਂ ਉਹਨੇ ਕਿਹਾ ਕਿ ਮੈਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ, ਬਹੁ ਗਿਣਤੀ ਨੂੰ ਬਚਾਉਣ ਵਾਸਤੇ ਸਿੱਖਾਂ ਨੂੰ ਮਾਰ ਰਹੀ। ਸੋ ਇਹ ਉਹਦਾ ਏਜੰਡਾ ਸੀ, ਜਿਹਦੇ ਕਰਕੇ ਉਹਨੂੰ ਵੀ ਮਾਰ ਝੱਲਣੀ ਪਈ। ਇੰਦਰਾ ਵੀ ਨੇ ਇੰਦਰਾ ਨੂੰ ਵੀ ਭੁਗਤਣਾ ਪਿਆ ਤੇ ਉਸ ਤੋਂ ਬਾਅਦ ਇਸ ਦੇਸ਼ ਦੇ ਲੋਕਤੰਤਰ ਤੇ ਨੇ ਲੋਕਤੰਤਰ ਤੇ ਕਾਂਗਰਸ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ, ਜਿਹੜਾ ਕਿ ਲੋਕਤੰਤਰ ਦੀ ਸਭ ਤੋਂ ਵੱਡੀ ਤੋਹੀਨ ਸੀ। ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਕਾਂਗਰਸ ਦੇ ਲੀਡਰ ਉਹਦੀ ਅਗਵਾਈ ਕਰਦੇ ਪਾਏ ਗਏ। ਰਾਜੀਵ ਗਾਂਧੀ ਇਹ ਕਹਿੰਦਾ ਸੁਣਿਆ ਗਿਆ ਕਿ ਬੜਾ ਦਰਖਤ ਗਿਰਤਾ, ਧਰਤੀ ਹਿਲਤੀ ਹੈ, ਸਿੱਖਾਂ ਦੇ ਕਤਲ ਕਤਲੇਆਮ ਨੂੰ ਜਸਟੀਫਾਈ ਕੀਤਾ ਗਿਆ। ਤੇ ਉਸ ਤੋਂ ਬਾਅਦ ਕਾਂਗਰਸ ਦੀ ਜੋ ਹਾਲਾਤ ਨੇ ਉਹ ਅੱਜ ਤੁਸੀਂ ਦੇਖ ਰਹੇ ਹੋ। ਭਾਵੇਂ ਕਿ ਉਹਨਾਂ ਦਾ ਜਿਹੜਾ ਗਾਂਧੀ ਪਰਿਵਾਰ ਦਾ ਫਰਜ਼ੰਦ ਰਾਹੁਲ ਗਾਂਧੀ ਬੜੇ ਪੰਜਾਬ ਦੇ ਗੇੜੇ ਵੀ ਲਾਉਂਦਾ, ਦਰਬਾਰ ਸਾਹਿਬ ਵੀ ਨਤਮਸਤਕ ਹੁੰਦਾ, ਪਰ ਖੁੱਲ੍ਹ ਕੇ ਕਦੇ ਉਹ ਆਪਣੇ ਨਾਲ ਦੀ ਕੁਰਸੀ ਤੇ ਬੈਠੇ ਜਗਦੀਸ਼ ਟਾਈਟਲਰ ਜਾਂ ਸੱਜਣ ਕੁਮਾਰ ਜਾਂ ਹੋਰ ਜਿਹੜੇ ਇਹ ਲੋਕ ਨੇ ਉਹਨਾਂ ਦੇ ਬਾਰੇ ਕਦੇ ਉਹ ਜ਼ਿਕਰ ਨਹੀਂ ਕਰਦਾ। ਸੋ ਚਿਦੰਬਰਮ ਸਾਹਿਬ ਨੇ ਭਾਵੇਂ ਕਿ ਕਿਸੇ ਵੀ ਭਾਵਨਾ ਨਾਲ ਗੱਲ ਕਹੀ ਹੈ, ਪਰ ਉਸ ਸਮੇਂ ਦੀ ਅਸਲ ਸੱਚਾਈ ਨੂੰ ਬਿਆਨ ਕਰਦਿਆਂ ਜਿਹੜੀ ਗੱਲ ਕਹੀ ਆ ਕਿ ਬਲੂ ਸਟਾਰ ਮਾੜਾ ਕਾਰਾ ਸੀ ਕਾਂਗਰਸ ਦਾ, ਤੇ ਇਹ ਗੱਲ ਗਲਤ ਹੈ ਕਿ ਉਹਨੇ ਕਿਹਾ ਕਿ ਇੰਦਰਾ ਗਾਂਧੀ ਦਾ ਪੂਰਾ ਹੱਥ ਨਹੀਂ ਸੀ। ਇਹ ਗੱਲ ਸੰਗਤ ਨੂੰ ਅਸੀਂ ਕਲੀਅਰ ਕਰਨੀ ਚਾਹੁੰਦੇ ਹਾਂ ਕਿ ਪੂਰਨ ਰੂਪ ਦੇ ਵਿੱਚ ਇੰਦਰਾ ਗਾਂਧੀ ਦਾ ਹੀ ਇਹ ਏਜੰਡਾ ਸੀ ਜਿਹੜਾ ਉਹਨੇ ਲਾਗੂ ਕੀਤਾ, ਜਿਹਨੇ ਦੇਸ਼ ਦੇ ਅੰਦਰ ਇੱਕ ਵੱਡਾ ਘਟਨਾਕ੍ਰਮ ਲੈ ਕੇ ਆਂਦਾ, ਜਿਸ ਨੂੰ ਅੱਜ ਵੀ ਦੇਸ਼ ਭੁਗਤ ਰਿਹਾ।
ਕਾਂਗਰਸ ਦੇ ਸੀਨੀਅਰ ਲੀਡਰ P ਚਿਦੰਬਰਮ ਜੀ ਦਾ ਇਹ ਕਹਿਣਾ ਵੀ ਸਿੱਖਾਂ ਦੀ ਜਿਹੜੀ ਨਸਲਕੁਸ਼ੀ ਹੋਈ ਸੀ ਉੱਨੀ ਸੌ ਚੁਰਾਸੀ ਚ, ਉਹ ਗਲਤ ਹੈ। ਮੈਨੂੰ ਲੱਗਦਾ ਹੈ ਵੀ ਚਾਲੀ ਸਾਲ ਲੱਗ ਗਏ ਕਾਂਗਰਸ ਨੂੰ ਇਸ ਚੀਜ਼ ਨੂੰ ਮੰਨਦੇ ਹੋਏ, ਮੰਨਣ ਵਾਸਤੇ। ਤਕਰੀਬਨ ਚਾਲੀ ਸਾਲ ਬਾਅਦ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੋਇਆ ਵੀ ਗਲਤ ਹੈ। ਹਾਲਾਂਕਿ ਇਹ ਉਹੀ ਕਾਂਗਰਸ ਹੈ ਜਿਹਨੇ ਹਜੇ ਤੱਕ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਔਰ ਕਮਲਨਾਥ ਵਰਗੇ ਉਹ ਲੋਕ ਜਿਹੜੇ ਸ਼ਰੇਆਮ ਸਿੱਖਾਂ ਦੀ ਦਿੱਲੀ 'ਚ ਹੋਈ ਨਸਲਕੁਸ਼ੀ ਸ਼ਾਮਿਲ ਸੀਗੇ, ਜਿਨ੍ਹਾਂ ਦੀ ਅਗਵਾਈ 'ਚ ਸਿੱਖਾਂ ਨੂੰ ਕੋਹ ਕੋਹ ਕੇ ਗਲਾਂ 'ਚ ਟਾਇਰ ਪਾ ਪਾ ਕੇ ਸਾੜ ਕੇ ਮਾਰਿਆ ਗਿਆ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ, ਉਹ ਲੋਕਾਂ ਨੂੰ ਹੁਣ ਤੱਕ ਕਾਂਗਰਸ ਸਨਮਾਨਿਤ ਕਰਦੀ ਰਹੀ ਹੈ। ਮੈਂ ਚਿਦੰਬਰਮ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਰਾਹੁਲ ਗਾਂਧੀ ਜੀ ਨੂੰ ਕਹੋ ਕਿ ਜਿਹੜੇ ਜਗਦੀਸ਼ ਟਾਈਟਲਰ ਵਰਗੇ ਆ, ਕਮਲਨਾਥ ਵਰਗੇ, ਇਹਨਾਂ ਨੂੰ ਕਦੋਂ ਤੱਕ ਮੁੱਖ ਮੰਤਰੀ ਤੇ ਵੱਡੇ ਵੱਡੇ ਅਹੁਦੇ ਦਿੰਦੇ ਰਹੋਗੇ? ਇਹ ਤੁਹਾਡਾ ਇਹ ਸਿਰਫ ਕਹਿ ਦੇਣਾ ਵੀ ਉਹ ਗਲਤ ਸੀ, ਇਹਦੇ ਨਾਲ ਤੁਹਾਡੇ ਜਿਹੜੇ ਜੁਰਮ ਹੈ, ਜਿਹੜੇ ਤੁਸੀਂ ਪਾਪ ਕੀਤੇ, ਧੁੱਪ ਨਹੀਂ ਜਾਣੇ। ਤੁਸੀਂ ਜਿੱਡਾ ਵੱਡਾ ਪੰਜਾਬ ਤੇ ਅਤਿਆਚਾਰ ਕੀਤਾ ਆ, ਸਿੱਖਾਂ ਤੇ ਅਤਿਆਚਾਰ ਕੀਤਾ ਹੈ, ਦਿੱਲੀ 'ਚ ਅਤਿਆਚਾਰ ਕੀਤਾ ਹੈ, ਉਹ ਸਾਰੀ ਦੁਨੀਆ 'ਚ ਵਸਦੇ ਸਿੱਖਾਂ ਦੇ ਜ਼ਖਮ ਜਿਹੜੇ ਆ ਉਹ ਹਜੇ ਵੀ ਹਰੇ ਆ।
ਔਰ ਜਿਹੜੇ ਲੋਕ ਉਸ ਕਤਲੋ ਕਤਲੋ ਗਾਰਤ ਲਈ, ਕਤਲ ਲਈ ਜ਼ਿੰਮੇਵਾਰ ਸੀ, ਉਹਨਾਂ ਨੂੰ ਤਾਂ ਕਾਂਗਰਸ ਹਜੇ ਵੀ ਸਨਮਾਨਿਤ ਕਰ ਰਹੀ, ਅਹੁਦੇ ਦੇ ਰਹੀ ਹੈ। ਕੀ ਤੁਸੀਂ ਚਾਲੀ ਸਾਲ ਹੋਰ ਲਓਗੇ ਇਸ ਗੱਲ ਲਈ ਕਿ ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਉਹਦੇ ਲਈ ਜਾਂ ਕਮਲਨਾਥ ਉਹਦੇ ਲਈ, ਜਾਂ ਉਹਨਾਂ ਨੂੰ ਇਸ ਜ਼ਿੰਮੇਵਾਰ ਠਹਿਰਾਉਣ ਲਈ ਜੇ ਚਾਲੀ ਸਾਲ ਹੋਰ ਲਓਗੇ? ਸੋ ਮੈਨੂੰ ਲੱਗਦਾ ਹੈ ਵੀ ਕਾਂਗਰਸ ਜਿਹੜੇ ਆ ਇਹ ਇਹ ਸਿਰਫ ਔਰ ਸਿਰਫ ਡਰਾਮੇ ਕਰ ਰਹੀ ਹੈ। ਅੱਜ ਇੰਨੇ ਸਾਲਾਂ ਬਾਅਦ ਅਗਰ ਇਹਨਾਂ ਨੂੰ ਇਸ ਗੱਲ ਨੂੰ ਮੰਨਣ ਚ ਲੱਗੇ ਵੀ ਗਲਤ ਹੋਇਆ, ਤੇ ਮੈਂ ਆਪ ਤੇ ਸਾਰੀ ਦੁਨੀਆ ਅੰਦਾਜ਼ ਅੰਦਾਜ਼ਾ ਲਾ ਸਕਦੀ ਹੈ ਕਿ ਜਿਹੜੇ ਉਹਦੇ ਲਈ ਜ਼ਿੰਮੇਵਾਰ ਲੋਕ, ਉਹਨਾਂ ਨੂੰ ਸਜ਼ਾ ਲੈਣ ਦਿਵਾਉਣ ਚ ਉਹ ਕਿੰਨਾ ਟਾਈਮ ਲੱਗੂਗਾ। ਸੋ ਕਾਂਗਰਸ ਦੇ ਜਿਹੜੇ ਅਤਿਆਚਾਰ ਹੈ, ਕਾਂਗਰਸ ਦਾ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ, ਉਹਨੂੰ ਕਦੀ ਵੀ ਸਿੱਖ ਭੁਲਾ ਨਹੀਂ ਸਕਦੇ ਔਰ ਇਹਨਾਂ ਨੂੰ ਮਾਫ ਵੀ ਨਹੀਂ ਕੀਤਾ ਜਾ ਸਕਦਾ।